ਸਾਡੇ ਬਹੁਤ ਹੀ ਸਤਿਕਾਰਯੋਗ ਬਾਜਵਾ ਸਾਹਿਬ, ਸਿੱਧੂ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ, ਮੇਰੇ ਇਲਾਕੇ ਦੇ ਪੰਚ ਸਰਪੰਚ, ਮੋਹਤਬਰ ਅਹੁਦੇਦਾਰ, ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ, ਸਾਰਿਆਂ ਦਾ ਧੰਨਵਾਦ ਦੇ ਨਾਲ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰੀਆਂ ਨਿੱਕੀਆਂ ਮੋਟੀਆਂ ਗੱਲਾਂ ਜੋ ਸਾਰਿਆਂ ਦੇ ਮਨ ਦੇ ਵਿੱਚ ਅੰਦਰ ਹੁੰਦੀਆਂ ਨੇ, ਕਹਿਣੀਆਂ ਵੀ ਚਾਹੁੰਦੇ ਨੇ। ਸਿੱਧੂ ਸਾਹਿਬ ਆਏ ਸਾਡੇ ਕੋਲੇ, ਪਰੰਤੂ ਕਈ ਗੱਲਾਂ ਦੇ ਵਿੱਚ ਜਿੱਦੇ ਦੀ ਇਹ ਇਲੈਕਸ਼ਨ ਦਾ ਸਿਸਟਮ ਐਲਾਨਿਆ ਹੈ, ਇਸ ਬੱਚੇ ਨੇ ਗੱਲ ਬਿਲਕੁਲ ਸਹੀ ਕਹੀ ਹੈ ਵੀ ਕਿਸੇ ਵੀ ਲੀਡਰ ਵੱਲੋਂ, ਕਿਸੇ ਵੀ ਪਾਰਟੀ ਵੱਲੋਂ ਮੇਰੇ ਪੁੱਤ ਦੀ ਮੌਤ ਨੂੰ ਬਿਲਕੁਲ ਕੋਈ ਮੁੱਦੇ ਦੇ ਤੌਰ ਤੇ ਨਹੀਂ ਲਿਆ ਗਿਆ ਵੀ ਕਿੱਡਾ ਵੱਡਾ ਕਤਲ ਹੈ। ਔਰ ਜਿਹੜੀ ਉਸ ਤੋਂ 2 ਸਾਲ ਦੇ ਵਿੱਚ ਸਾਡੀ ਖੱਜਲ ਖੁਆਰੀ ਹੋਈ ਹੈ, ਸਾਡੀ ਜਲਾਲਤ ਹੋਈ ਹੈ, ਉਹਦਾ ਕਰਕੇ ਸਾਨੂੰ ਇਹ ਗੱਲ ਮਹਿਸੂਸ ਹੁੰਦੀ ਹੈ ਕਦੇ-ਕਦੇ ਵੀ ਮੈਨੂੰ ਕੋਈ ਇਸ ਤਰ੍ਹਾਂ ਦਾ ਕੋਈ ਵਿਸ਼ਵਾਸ ਦਿਵਾਉਣ ਵਾਲਾ ਮਿਲਿਆ ਨਹੀਂ ਅੱਜ ਤੱਕ ਵੀ ਕੋਈ ਕਦੇ ਕੋਈ ਮੇਰੇ ਬੱਚੇ ਦੀ ਗੱਲ ਕਰ ਸਕਦਾ ਹੈ ਕਿ ਨਹੀਂ। ਤਾਂ ਤੁਸੀਂ ਇਹ ਦੇਖ ਸਕਦੇ ਹੋ, ਪਹਾੜ ਜਿੱਡੇ ਦੁੱਖ ਤੋਂ ਥੱਲੋਂ ਨਿਕਲ ਕੇ ਇਲੈਕਸ਼ਨ ਲੜਨੀ ਬਹੁਤ ਵੱਡੀ ਗੱਲ ਹੈ। ਔਰ ਉਹ ਵਿਅਕਤੀ ਜਿਹਦਾ ਪੰਜ ਸਟੰਟ ਪਵਾਈ ਬੈਠਾ ਹੋਵੇ, ਮਨੋਬਲ ਉਹਦਾ ਟੁੱਟਿਆ ਹੋਵੇ, ਪਰੰਤੂ ਹੋਰ ਕੋਈ ਹੱਲ ਵੀ ਨਹੀਂ ਬਚਦਾ ਪਿੱਛੇ ਫਿਰ, ਹਨਾ? ਜਦੋਂ ਆਪਾਂ ਸੋਚਦੇ ਹਾਂ ਵੀ ਯਾਰ ਜੇ ਮੈਂ ਆਪਦੇ ਬੱਚੇ ਦੀ ਗੱਲ ਨਹੀਂ ਰੱਖੂੰਗਾ ਤਾਂ ਹੋਰ ਕੌਣ ਰੱਖੂਗਾ ਫਿਰ? ਜਾਂ ਸਾਨੂੰ ਇਹ ਹੈ ਵੀ ਲੀਡਰਸ਼ਿਪ ਸਾਡੇ ਸਤਿਕਾਰਯੋਗ ਜੋ ਕੈਂਡੀਡੇਟ ਨੇ, ਸਾਨੂੰ ਇਹਨਾਂ ਘੱਟੋ ਘੱਟ ਲੋਕਾਂ ਦੇ ਸਾਹਮਣੇ ਵਿਸ਼ਵਾਸ ਦਵਾ ਕੇ ਜਾਣਾ, ਹਾਂ ਅਸੀਂ ਇਹਨਾਂ ਦੀ ਗੱਲ ਰੱਖਾਂਗੇ ਕਿਤੇ ਜਾ ਕੇ। ਪਰੰਤੂ ਮੈਨੂੰ ਹਲੇ ਤੱਕ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ ਵੀ ਜਿਵੇਂ ਮੇਰਾ ਕੇਸ, ਜਿਵੇਂ ਮੇਰੇ ਨਾਲ ਸਾਥੀ ਨੇ ਲੜਨਾ ਚਾਹੀਦਾ ਸੀ, ਹਲੇ ਤੱਕ ਮੈਂ ਉਸ ਕੇਸ ਨੂੰ ਕਿਤੇ ਵੀ ਪੁੱਟ ਅਪ ਨਹੀਂ ਕਰ ਸਕਿਆ, ਕਿਸੇ ਵੀ ਢੰਗ ਨਾਲ ਉਹਨੂੰ ਅੱਗੇ ਰੱਖ ਨਹੀਂ ਸਕਿਆ, ਕਿਸੇ ਨੇ ਉਸ ਗੱਲ ਦਾ ਨੋਟਿਸ ਹੀ ਨਹੀਂ ਲਿਆ ਇਸ ਗੱਲ ਦਾ। 23 ਮਹੀਨੇ ਹੋ ਗਏ, ਅੱਜ ਤੱਕ ਮੇਰੇ ਬੱਚੇ ਦੇ ਕੇਸ ਦੇ ਚਾਰਜ ਫਰੇਮ ਨਹੀਂ ਹੋ ਰਹੇ। ਦੋਸ਼ੀ ਤੇ ਸਰਕਾਰ ਆਪਸ ਦੇ ਵਿੱਚ ਮਿਲੇ ਹੋਏ ਨੇ। ਲਾਰੈਂਸ ਨੂੰ ਬੀਜੇਪੀ ਉਹਤੇ 268 ਲਾ ਕੇ ਗੁਜਰਾਤ ਸੇਫ ਕਰ ਦਿੰਦੀ ਹੈ ਲਿਆ ਕੇ। ਉਹ ਕਿਸੇ ਪੇਸ਼ੀ ਦੇ ਉੱਤੇ ਨਹੀਂ ਆਉਂਦਾ, ਉਹਦੀ ਮਰਜ਼ੀ ਹੈ, ਕਦੇ ਵੀਡੀਓ ਕਾਨਫਰੰਸ ਦੇ ਉੱਤੇ ਇੰਟਰਨੈਟ ਦਾ ਹੋ ਜਾਂਦਾ ਕਮਿਊਨੀਕੇਸ਼ਨ, ਤਾਂ ਉਹ ਕਦੇ ਹਾਮੀ ਭਰ ਦਿੰਦਾ ਅਦਾਲਤ ਦੇ ਵਿੱਚ, ਨਹੀਂ ਤਾਂ ਬਿਲਕੁਲ ਨਹੀਂ ਹੁੰਦਾ। ਪਰ ਮੈਂ ਇਸ ਸਿਸਟਮ ਨੂੰ, ਇਸ ਸਰਕਾਰਾਂ ਨੂੰ ਇਹ ਪੁੱਛਣਾ ਚਾਹੁੰਦਾ, ਜਦੋਂ ਮੇਰੇ ਬੇਦੋਸ਼ੇ ਨੂੰ ਇੱਥੋਂ 4 ਕਿਲੋਮੀਟਰ ਤੇ ਜਾਣ ਤੇ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ ਹੈ, ਤਾਂ ਲਾਰੈਂਸ ਆਪਣੀ ਪੇਸ਼ੀ ਦੇ ਉੱਤੇ ਜੇ ਚਲਾ ਜਾਊਗਾ ਤਾਂ ਸਰਕਾਰ ਨੂੰ ਕੀ ਫਿਕਰ ਪੈ ਗਿਆ ਇੰਨੀ ਸਿਕਿਉਰਿਟੀ ਦਾ? ਮੈਂ ਪੰਜਾਬ ਦੇ ਕਮਾਊ ਪੁੱਤ, ਅਸੀਂ 2-2 ਕਰੋੜ ਰੁਪਈਆ ਸਰਕਾਰ ਦੇ ਬੋਬੇ ਦੇ ਵਿੱਚ ਪਾਈਏ ਔਰ ਅਸੀਂ ਸਿਕਿਉਰਿਟੀ ਲਈ ਤਰਸਦੇ ਰਹੀਏ।
ਆਖਰੀ ਤੱਕ ਮੇਰੇ ਪੁੱਤ ਨੇ ਲੇਲੜੀਆਂ ਕੱਢੀਆਂ ਸਿਕਿਉਰਿਟੀ ਦੇ ਪਿੱਛੇ, ਪਰੰਤੂ ਕਿਸੇ ਨੇ ਗੱਲ ਨਹੀਂ ਸੁਣੀ ਉਹਦੀ। ਔਰ ਗੈਂਗਸਟਰ ਇੱਕ ਡੀਐਸਪੀ ਦੀ ਗਾਰਡ ਲੈ ਕੇ ਚੱਲਦਾ ਹੈ, ਉਹਦੇ ਜਿਹੜੇ ਕੱਪੜੇ ਹੈ ਬ੍ਰਾਂਡਡ ਕੱਪੜੇ ਪਾਏ ਹੁੰਦੇ ਆ, ਕਦੇ ਵੀ ਕਿਸੇ ਦੋਸ਼ੀ ਦਾ ਮੂੰਹ ਨਹੀਂ ਢੱਕਿਆ ਹੁੰਦਾ, ਕਦੇ ਕਿਸੇ ਦੇ ਹੱਥ ਕੜੀ ਨਹੀਂ ਲੱਗੀ ਹੁੰਦੀ। ਔਰ ਮੈਂ ਕੋਰਟ ਦੇ ਵਿੱਚ ਜਾਂਦਾ, ਮੇਰੇ ਇੱਕ ਛੋਟਾ ਜਿਹਾ ਬੈਗ ਪਾਇਆ, ਮੇਰਾ ਪਰਸਨਲ ਵੈਪਨ ਹੁੰਦਾ ਉਹਦੇ 'ਚ, ਤੇ ਮੈਨੂੰ ਕਹਿੰਦੇ ਹੱਥ ਬਾਹਰ ਕੱਢੋ ਬੈਗ 'ਚੋਂ। ਤਾਂ ਕਿੱਡੀ ਵੱਡੀ ਗੱਲ ਹੈ, ਲਾਈਨ ਬਣਾ ਲੈਂਦੀ ਹੈ ਪੁਲਿਸ ਉਹਦੇ ਨਾਲ ਪਿੱਠਾਂ ਜੋੜ ਜੋੜ ਕੇ ਵੀ ਕਿਤੇ ਉਹਦੇ ਬੰਨੀ ਕੋਈ। ਮੈਂ ਕਹਿੰਦਾ ਜੋ ਖਤਰਾ ਮੇਰਾ ਪੁੱਤ ਗੇਟ ਤੋਂ ਟੱਪ ਕੇ ਬਾਹਰ ਮਹਿਸੂਸ ਕਰਦਾ ਹੈ, ਬਦਮਾਸ਼ ਉਹ ਖਤਰੇ ਨੂੰ ਮਹਿਸੂਸ ਕਿਉਂ ਨਾ ਕਰੇ? ਸਰਕਾਰ ਦੀ ਕੁਛ ਮਿਲੀਆਂ ਹੋਈਆਂ ਭੇਡਾਂ ਪੁਲਿਸ ਦੇ ਵਿੱਚ, ਮੈਂ ਸਾਰੇ ਨਹੀਂ ਕਹਿੰਦਾ ਫੋਰਸ ਸਾਰੀ ਮਾੜੀ ਹੈ, ਬਿਲਕੁਲ ਉਹਦੇ ਵਿੱਚ ਕੁਛ ਬੰਦੇ ਇਹੋ ਜਿਹੇ ਮਾੜੇ ਨੇ ਜਿਹੜੇ ਗੈਂਗਸਟਰਾਂ ਦੇ ਨਾਲ ਇਸ ਕਦਰ ਰਲੇ ਹੋਏ ਨੇ। ਜਦੋਂ ਕਿਸੇ ਨੂੰ ਫਿਰੌਤੀ ਦੀ ਕਾਲ ਆਉਂਦੀ ਹੈ, ਮੈਂ PhD ਕਰ ਲਾਂ ਗੈਂਗਸਟਰਵਾਦ ਦੇ ਉੱਤੇ, ਮੈਨੂੰ ਇੰਨਾ ਮੈਂ 2 ਸਾਲਾਂ ਦੇ ਵਿੱਚ ਸਿੱਖਿਆ, ਇਸ ਮਾਮਲੇ ਦੇ ਵਿੱਚ ਵੜ ਕੇ ਦੇਖਿਆ ਵੀ ਸਾਡੇ ਜਿਹੜੇ ਅਸੀਂ ਮੂਹਰੇ ਲਾਉਂਦੇ ਆ ਪੋਲੀਟੀਸ਼ੀਅਨ ਨੂੰ ਕਿਸ ਤਰ੍ਹਾਂ ਸ਼ਹਿ ਦੇ ਰਹੇ ਨੇ। ਤੇ ਜਦੋਂ ਕੋਈ ਬੰਦਾ ਫਿਰੌਤੀ ਦਾ ਸਤਾਇਆ ਥਾਣੇ ਦੇ ਵਿੱਚ ਜਾ ਕੇ ਆਪਣੀ ਦਰਖਾਸਤ ਦਿੰਦਾ ਹੈ, ਤਾਂ 5 ਮਿੰਟਾਂ ਬਾਅਦ ਉਸ ਗੈਂਗਸਟਰ ਦਾ ਥਾਣੇ 'ਚ ਫੋਨ ਆ ਜਾਂਦਾ, ਕਿੰਨਾ ਕੁ ਡਰਿਆ ਹੋਇਆ ਹੈ। ਫਿਰ ਉਹਦੇ ਉਹ ਹੱਸ ਕੇ ਉਹਨਾਂ ਕਰਦੇ ਫੂਸ ਹੀ ਉੱਡਿਆ ਪਿਆ, ਜਦੋਂ ਮਾੜਾ ਜਿਹਾ ਹੋਰ ਦਵਾ ਲੈਂਦੇ ਆ। ਆਹ ਗੱਲਾਂ ਵੀਰੋ ਸਾਡੇ ਆਮ ਲੋਕਾਂ ਨਾਲ ਹੋ ਰਹੀਆਂ ਨੇ। ਮੈਂ ਤੁਹਾਨੂੰ ਚਾਹੁੰਦਾ ਸੀ ਜਿੰਨਾ ਚਿਰ ਮੇਰੇ ਵਰਗਾ ਕੋਈ ਬੰਦਾ ਅਗਰ ਉੱਥੇ ਵਗ ਜਾਂਦਾ, ਅਸੀਂ ਮਰ ਤਾਂ ਸਕਦੇ ਹਾਂ ਪਰ ਸਾਡਾ ਕੋਈ ਮੁੱਲ ਨਹੀਂ ਲਾ ਸਕਦਾ। ਸਾਨੂੰ ਉਹੋ ਜਿਹੇ ਲੀਡਰ ਲੱਭਣੇ ਪੈਣਗੇ ਜਿਹੜੇ ਸਾਡੀ ਗੱਲ ਰੱਖਣ ਅੱਗੇ ਜਾ ਕੇ। ਮੈਂ ਉਹੀ ਗੱਲ ਇਹਨਾਂ ਦੇ ਚਰਨਾਂ ਦੇ ਵਿੱਚ ਗੱਲ ਰੱਖੀ ਹੈ ਵੀ ਤੁਸੀਂ ਸਾਡੀ ਗੱਲ ਇਹ ਸੁਣੋ, ਮੈਂ ਕਿਉਂਕਿ ਮੈਨੂੰ ਤਾਂ ਪਹਿਲਾਂ ਸਾਡੇ ਚਾਹਣ ਵਾਲੇ ਬਹੁਤ ਕਹਿ ਦਿੰਦੇ, ਬਾਪੂ ਤੂੰ ਠੱਗਿਆ ਜਾਵੇਂਗਾ, ਬਾਪੂ ਤੂੰ ਠੱਗਿਆ ਜਾਵੇਂਗਾ। ਮੇਰੇ ਗੱਲ ਦਿਮਾਗ ਦੇ ਵਿੱਚ ਹੈ, ਮੈਂ ਸਾਰਿਆਂ ਨੂੰ ਯਕੀਨ ਦਿਵਾਉਣਾ ਚਾਹੁੰਦਾ, ਆਪਾਂ ਕੋਈ ਵੀ ਫੈਸਲਾ ਲਵਾਂਗੇ ਸੁਣ ਕੇ ਲਵਾਂਗੇ, ਸਾਰਿਆਂ ਨਾਲ ਰਾਬਤਾ ਕਰਕੇ ਲਵਾਂਗੇ, ਲੀਡਰਸ਼ਿਪ ਨਾਲ ਰਾਇ ਕਰਕੇ ਲਵਾਂਗੇ, ਤੇ ਜਿਵੇਂ ਕੋਈ ਹੁਕਮ ਹੋਊਗਾ ਉਵੇਂ ਆਪਾਂ ਅਗਲੀ ਕਾਰਵਾਈ ਆਪਦੀ ਕਰਾਂਗੇ ਸਾਰੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ, ਕੋਈ ਭਾਵੁਕ ਹੋਇਆ ਗੱਲ ਵੱਧ ਘੱਟ ਵੀ ਕਹਿ ਗਿਆ ਹੋਵਾਂ ਤੁਹਾਡੇ ਤੋਂ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਦਾ ਹਾਂ ਸਰਦਾਰ ਜੀਤਮਿੰਦਰ ਸਿੰਘ ਸਿੱਧੂ ਸਾਹਿਬ ਨੂੰ ਵੀ ਉਹ ਵੀ ਆਪਣੇ ਵਿਚਾਰ ਰੱਖਣ ਅੱਜ।
ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਉਹਨਾਂ ਦੇ ਨਾਲ ਬੈਠੇ ਸਾਹਿਬ balkorsingh ਜੀ, ਸਰਦਾਰ ਚਮਕੌਰ ਸਿੰਘ ਜੀ ਤੇ ਮੇਰੇ ਸਾਹਮਣੇ ਬੈਠੇ ਸਾਰੇ ਹੀ ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਕਿ ਮੈਨੂੰ ਮੌਕਾ ਮਿਲਿਆ ਤੁਹਾਡੇ ਸਾਹਮਣੇ ਚੰਦ ਸ਼ਬਦ ਰੱਖਣ ਦਾ। ਮੈਨੂੰ ਮੇਰੀ ਪਾਰਟੀ ਨੇ ਜੋ ਲੋਕ ਸਭਾ ਇਲੈਕਸ਼ਨ ਚੱਲ ਰਿਹਾ ਹੈ, ਉਹਦੇ ਵਿੱਚ ਬਤੌਰ ਉਮੀਦਵਾਰ ਬਣਾ ਕੇ ਇੱਥੇ ਉਤਾਰਿਆ। ਸੋ ਚੰਦ ਗੱਲਾਂ ਸਟੇਜ ਤੋਂ ਕੀਤੀਆਂ ਗਈਆਂ। ਇੱਕ ਤਾਂ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਸਪਸ਼ਟ ਕਰ ਦੇਣਾ ਚਾਹੁੰਦਾ ਕਿ ਮੈਂ ਘਰ ਵਾਪਸ ਆਇਆ ਤੇ ਮੈਂ ਬਹੁਤ ਖੁਸ਼ ਹਾਂ। ਤੇ ਜਿਹੜਾ ਬੰਦਾ ਘਰ ਵਾਪਸ ਆਉਂਦਾ ਹੈ ਤੇ ਉਹਨੂੰ ਇੰਨਾ ਮਾਣ ਤੇ ਸਤਿਕਾਰ ਮਿਲਦਾ ਹੈ, ਮੈਂ ਸਮਝਦਾ ਇਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ। ਸੋ ਇਹ ਆਪਦੇ ਮਨ 'ਚ ਕੋਈ ਸ਼ੰਕਾ ਕਿਸੇ ਦੇ ਹੋਣੀ ਨਹੀਂ ਚਾਹੀਦੀ ਕਿ ਕੋਈ ਇਹੋ ਜਿਹਾ ਕੋਈ ਕਦਮ ਚੱਕਿਆ ਜਾਊ ਜਿਹਦੇ ਨਾਲ ਮੇਰੇ ਲੀਡਰ ਸਾਹਿਬਾਨ ਦਾ ਜਾਂ ਪਾਰਟੀ ਦੇ ਕੋਈ ਸ਼ਾਨ ਦੇ ਉਲਟ ਗੱਲ ਹੋਏਗੀ। ਉਸ ਤੋਂ ਇਲਾਵਾ ਮੈਨੂੰ ਮੌਕਾ ਮਿਲਿਆ ਸੀ, ਇੱਕ ਦਿਨ ਮੈਂ ਆਇਆ ਸੀ, ਬਾਈ ਜੀ ਤੋਂ ਟਾਈਮ ਲਿੱਤਾ ਸੀ ਤੇ ਆ ਕੇ ਇਹਨਾਂ ਨੂੰ ਮਿਲਿਆ, ਬੈਠੇ, ਬਹੁਤ ਅੱਛੀ ਗੱਲ ਹੋਈ। ਤੇ ਉਸ ਦਿਨ ਕੋਈ ਸਿਆਸੀ ਗੱਲ ਨਹੀਂ ਹੋਈ ਸੀ। ਉਸ ਦਿਨ ਪਰਿਵਾਰਕ ਤੌਰ ਤੇ ਮੈਂ ਆਇਆ ਸੀ, ਬੈਠੇ, ਗੱਲਾਂ ਹੋਈਆਂ। ਉਹ ਗੱਲਾਂ 'ਚ ਇੱਕ ਗੱਲ ਜ਼ਰੂਰ ਮੈਂ ਇਹਨਾਂ ਨੂੰ ਕਹੀ ਸੀ। ਮੈਂ ਕਿਹਾ, ਦੇਖੋ, ਪਾਰਟੀ ਨੇ ਮੈਨੂੰ ਉਮੀਦਵਾਰ ਬਣਾਇਆ, ਤੁਹਾਡਾ ਆਸ਼ੀਰਵਾਦ ਚਾਹੀਦਾ ਤੇ ਤੁਸੀਂ ਆਸ਼ੀਰਵਾਦ ਦਿਓਗੇ ਤੇ ਮੈਂ ਤੁਹਾਡੇ ਨਾਲ ਇੱਕ ਵਾਅਦਾ ਜ਼ਰੂਰ ਕਰਦਾ ਕਿ ਜਿੱਦਣ ਮੈਂ ਇੱਥੋਂ, ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਡਾ ਸਾਥ ਮਿਲੇ ਕਿ ਮੈਨੂੰ ਮੈਂਬਰ ਪਾਰਲੀਮੈਂਟ ਬਣਨ ਦਾ ਮੌਕਾ ਮਿਲਿਆ ਤੇ ਦਿੱਲੀ 'ਚ ਪਾਰਲੀਮੈਂਟ ਬੈਠਾ, ਤੇ ਜੇ ਮੈਂ ਆਪਦੇ ਛੋਟੇ ਭਰਾ ਸਿੱਧੂ ਮੂਸੇਵਾਲੇ ਦੀ ਗੱਲ ਨਾ ਕਰਾਂ ਨਾ, ਮੇਰਾ ਐਮਪੀ ਬਣਨਾ ਹੀ ਮੇਰੇ ਖਿਆਲ ਨਾ ਉਹ ਹੋਊਗਾ। ਇਹ ਮੈਂ ਇਹਨਾਂ ਨੂੰ ਕਿਹਾ ਸੀ ਉਦੋਂ ਕਿ ਇੱਥੇ ਉਦੋਂ ਮੈਂ ਕਹਿ ਕੇ ਗਿਆ ਸੀ। ਇਹਨਾਂ ਨੇ ਵੀ ਇਹ ਗੱਲ ਮੈਨੂੰ ਕਹੀ ਤੇ ਮੈਨੂੰ ਇਹਨਾਂ ਨੇ ਇੱਕ ਚਿੱਠੀ ਵੀ ਦਿੱਤੀ ਕਿ ਅਸੀਂ ਆਹ ਚਾਹੁੰਦੇ ਹਾਂ। ਮੈਂ ਕਿਹਾ ਹੂਬਹੂ ਜਿਹੜੀਆਂ ਗੱਲਾਂ ਇਹਦੇ 'ਚ ਲਿਖੀਆਂ ਤੇ ਮੈਂ ਪਾਰਲੀਮੈਂਟ 'ਚ ਜਾ ਕੇ ਤੁਹਾਡਾ ਐਡਾ ਤਕੜੇ ਵਕੀਲ ਬਣ ਕੇ ਕੇਸ ਉੱਥੇ ਪੁੱਟ ਕਰੂੰਗਾ, ਲੜੂੰਗਾ ਕਿ ਇਨਸਾਫ ਹਰ ਹਾਲਤ 'ਚ ਸੈਂਟਰ ਸਰਕਾਰ ਤੋਂ ਵੀ ਤੇ ਪੰਜਾਬ ਸਰਕਾਰ ਤੋਂ ਵੀ ਜੀਤਮਹਿੰਦਰ ਸਿੰਘ ਮੇਰੇ ਆਪ ਦੇ ਸਿੱਧੂ ਮੂਸੇਵਾਲੇ ਦੇ ਕਤਲ ਦਾ ਮੈਂ ਲੈ ਕੇ ਦਊਂਗਾ। ਇਹੀ ਮੈਂ ਉਸ ਦਿਨ ਗੱਲ ਕੀਤੀ ਸੀ। ਉਹ ਚਾਹ ਪੀਤੀ ਤੇ ਮੈਂ ਫਿਰ ਆ ਗਿਆ। ਗੱਲ ਕੀਤੀ ਤੁਸੀਂ ਕਿ ਇੱਥੇ ਆਉਣਾ ਚਾਹੀਦਾ ਸੀ, ਇੱਥੇ ਆਇਆ ਉਦੋਂ। ਤੇ ਇੱਕ ਹੋਰ ਦੱਸ ਦਿਆਂ ਕਲੀਅਰ, ਤਲਵੰਡੀ ਸਾਬੋ ਤਖਤ ਸਾਹਿਬ ਤੇ ਅੱਜ ਮੱਥਾ ਟੇਕਣ ਗਿਆ। ਤੁਹਾਨੂੰ ਇਹ ਵੀ ਦੱਸ ਦਿੰਦਾ, ਜਿੱਦਣ ਦੀ ਟਿਕਟ ਮਿਲੀ ਹੈ, ਅੱਜ ਮੱਥਾ ਟੇਕਣ ਗਿਆ।
ਜਾਣਾ ਮੈਨੂੰ ਪਹਿਲਾਂ ਚਾਹੀਦਾ ਸੀ, ਉੱਥੇ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਇੱਥੇ ਆ ਕੇ ਗਿਆ। ਸੋ ਇਹ ਗੱਲ ਜਿਹੜੀ ਤੁਸੀਂ ਕਹੀ ਹੈ ਨਾ ਕਿ ਇੱਥੇ ਆਉਣਾ ਚਾਹੀਦਾ ਸੀ ਤੇ ਤਖਤ ਸਾਹਿਬ ਤੇ ਜਾਣਾ, ਮੈਂ ਉਹਦੀ
ਨਹੀਂ ਜੀ, ਉੱਥੇ ਤੁਸੀਂ ਟਿਕਟਾਂ ਵੰਡਣ ਲੱਗ ਗਏ, ਕਹਿੰਦੇ ਵੀ 27 ਦੀਆਂ ਟਿਕਟਾਂ ਅਸੀਂ ਦੇਣੀਆਂ ਨੇ ਜੀ ਉੱਥੇ।
ਨਹੀਂ, ਬਿਲਕੁਲ ਬਿਲਕੁਲ ਨਹੀਂ ਵੰਡੀ।
ਹੋਈ ਹੋਊ ਗੱਲ।
ਬਿਲਕੁਲ ਕੋਈ ਗੱਲ ਨਹੀਂ ਹੋਈ ਹੈ ਜੀ।
ਜੇ ਗੱਲ ਹੋਈ ਹੈ ਤਾਂ ਹੀ
ਨਹੀਂ ਮੈਂ
ਅਸੀਂ ਜਿੱਤੇ ਬੈਠੇ।
ਜੇ ਕਿਤੇ ਗੱਲ ਹੋਈ ਹੈ ਤਾਂ ਹੀ ਹੁੰਦੀ ਹੈ।
ਚਲੋ ਕੋਈ ਨਹੀਂ, ਬੋਲਣ ਦਾ ਜੀ।
ਨਾ ਹੀ ਮੈਂ ਕੋਈ 27 ਦੀਆਂ ਟਿਕਟਾਂ ਵੰਡ ਰਿਹਾ। ਇੱਥੇ ਤਾਂ ਆਪ ਦਾ ਇਲੈਕਸ਼ਨ ਲੜਨ ਦਾ ਹੀ ਟਾਈਮ ਇੰਨਾ ਘੱਟ ਹੈ ਕਿ 27 ਤਾਂ ਬਹੁਤ ਦੂਰ ਹੈ ਕਿ ਸੋਚ ਵੀ ਨਹੀਂ ਸਕਦੇ। ਸੋ ਇਸ ਕਰਕੇ ਮੇਰੇ ਤੇ ਵਿਸ਼ਵਾਸ ਕਰੋ, ਮੈਂ ਤੁਹਾਡਾ, ਤੇ ਮੈਂ ਜੇ ਇਸ ਪਰਿਵਾਰ ਨਾਲ ਨਾ ਖੜਿਆ ਫਿਰ ਮੈਨੂੰ ਤੁਸੀਂ ਲਾਂਭਾ ਦਿਓ। ਅੱਜ ਮੈਨੂੰ ਤੁਹਾਡੀ ਲੋੜ ਹੈ, ਅੱਜ ਮੈਨੂੰ ਸਰਦਾਰ balkorsingh ਦੇ ਅਸ਼ੀਰਵਾਦ ਦੀ ਲੋੜ ਹੈ, ਅੱਜ ਮੈਨੂੰ ਸਰਦਾਰ ਚਮਕੌਰ ਸਿੰਘ ਦੀ ਲੋੜ ਹੈ, ਇੱਕ ਇੱਕ ਤੁਹਾਡੀ ਲੋੜ ਹੈ, ਕਿਉਂਕਿ ਆਪਣੀ ਲੜਾਈ ਸਾਂਝੀ ਹੈ। ਤੁਸੀਂ ਆਪਦੀ ਤੇ ਸਾਡੀ ਲੜਾਈ ਦੀ ਗੱਲ ਨਾ ਕਰੋ ਇਹਦੇ ਵਿੱਚ। ਇਹ ਲੜਾਈ ਸਾਡੀ ਆਪਣੀ, ਇਹ ਸਾਂਝੀ ਲੜਾਈ ਹੈ। ਕਾਹਦੀ ਲੜਾਈ ਹੈ? ਆਪਣੇ ਭਰਾ ਨੂੰ ਇਨਸਾਫ ਦਿਓ, ਤੇ ਕਿਸੇ ਨੇ ਤਾਂ ਦਿਵਾਉਣਾ ਹੈ, ਕਿਸੇ ਨੂੰ ਤਾਂ ਤਾਕਤ ਦਿਓ। ਵਿਰੋਧੀਆਂ ਨੂੰ ਤਾਕਤ ਦਿਓਗੇ ਤੇ ਕੀ ਉਹ ਤੁਹਾਡੀ ਗੱਲ ਕਰਨਗੇ? ਮੈਨੂੰ ਦੱਸ ਦਿਓ। ਆਪਦਾ ਹੀ ਕਰੂਗਾ ਨਾ। ਫਿਰ ਮੈਂ ਵੀ ਸਿੱਧੂ ਹਾਂ ਤੇ ਮੇਰੇ ਤੋਂ ਨੇੜੇ ਹੋਰ ਕੌਣ ਹੋ ਸਕਦਾ ਇਸ ਪਰਿਵਾਰ ਦੇ? ਮੈਂ ਤੁਹਾਨੂੰ ਤਾਂ ਸਪਸ਼ਟ ਹੀ ਗੱਲ ਕਰਦਾ, ਜੇ ਮੈਂ ਨਹੀਂ ਗੱਲ ਕਰੂੰਗਾ ਤਾਂ ਮੈਨੂੰ ਦੱਸੋ ਹੋਰ ਕੋਈ ਕਿਹੜਾ ਕਰੂਗਾ ਆ ਕੇ? ਬਾਕੀ ਤਾਂ ਬੇਗਾਨੇ ਹੈ। ਜੇ ਕੁਝ ਕਰਨਾ ਹੁੰਦਾ ਤੇ ਹੁਣ ਨੂੰ ਕਰਨਾ ਦਿੰਦੇ। ਜੇ ਹੁਣ ਮੈਨੂੰ ਮੈਂ ਮੰਗ ਰਿਹਾ ਮੌਕਾ, ਆਪ ਆਪਣਾ ਹੱਥ ਕਰਕੇ ਮੰਗ ਰਿਹਾ, ਆਪਣਾ ਆਪ ਦਾ ਪਰਿਵਾਰ ਸਮਝ ਕੇ ਮੰਗ ਰਿਹਾ। ਸੋ ਇਸ ਕਰਕੇ
ਇਸੇ ਕਰਕੇ ਇਹ ਵੀ ਇਦੋਂ ਪਹਿਲਾਂ ਤਾਂ ਆਪਾਂ ਜਿੰਨੀਆਂ 50 ਮੀਟਿੰਗਾਂ ਕੀਤੀਆਂ, ਕਿਸੇ ਦੇ ਵਿੱਚ ਵੀ ਵੋਟਰਾਂ ਕੋਲੇ ਵੀ ਸਿੱਧੂ ਦੀ ਗੱਲ ਨਹੀਂ ਕੀਤੀ। ਫਿਰ ਮੈਨੂੰ ਇਹ ਲੱਗਣ ਲੱਗ ਗਿਆ ਵੀ ਯਾਰ ਮੇਰਾ ਤਾਂ ਅੱਜ ਹੀ ਵਸਾਰਤਾ, ਹਲੇ ਮੇਰੇ ਤਾਂ ਜਸਟਿਸ ਚਾਰਜ ਫਰੇਮ ਵੀ ਨਹੀਂ ਹੋਏ। ਜੇ ਮੇਰੀ ਪਾਰਟੀ ਜਾਂ ਸਾਡੇ ਨਾਲ ਚੱਲਣ ਵਾਲੇ ਲੋਕ ਸਾਡੀ ਗੱਲ ਨਹੀਂ ਕਰਨਗੇ ਤਾਂ ਫਿਰ ਜਸਟਿਸ ਤਾਂ ਹੋ ਗਿਆ।
ਸਰਦਾਰ balkorsingh ਜੀ, ਹਾਲੇ ਆਪਾਂ ਸ਼ੁਰੂ ਨਹੀਂ ਕੀਤਾ। ਪਿੰਡਾਂ
ਤੁਹਾਡੀ ਕਿਸੇ ਵੀ ਮੀਟਿੰਗ ਦੇ ਵਿੱਚ ਸਿੱਧੂ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ।
ਵਰਕਰਾਂ ਦੀ ਮੀਟਿੰਗ ਕੀਤੀ ਹੈ ਆਪਾਂ।
ਇਹ ਵਰਕਰਾਂ ਦੇ ਅਸੀਂ ਆਉਂਦੇ ਜੀ, 1977 ਤੋਂ ਲੈ ਕੇ ਅੱਜ ਤੱਕ ਪੋਲਿੰਗ ਏਜੰਟ ਕਾਂਗਰਸ ਦੇ ਅਸੀਂ ਬਣਦੇ ਹਾਂ ਜੀ। ਕੋਈ ਬੰਦਾ ਕਹਿੰਦੇ ਵੀ ਨਹੀਂ ਬਣਦੇ।
ਮੈਂ ਮੰਨਦਾ ਜੀ।
ਤਿੰਨ ਚੋਣਾਂ ਹੋ ਗਈਆਂ ਨੇ, ਤਿੰਨ ਚੋਣਾਂ ਹੋ ਗਈਆਂ ਨੇ ਐਮਪੀ ਦੀਆਂ, ਕੋਈ ਮੁੜ ਕੇ ਬੰਦਾ ਆਉਂਦਾ ਨਹੀਂ। ਅਸੀਂ ਛਿੱਤਰ ਖਾਂਦੇ ਰਹਿ ਜਾਂਦੇ, ਅਸੀਂ ਛਿੱਤਰ ਖਾਂਦੇ ਰਹਿ ਜਾਂਦੇ।
ਬਜ਼ੁਰਗੋ, ਮੈਂ ਤੁਹਾਨੂੰ ਇਹੀ ਬਾਰ-ਬਾਰ
ਜਿੱਤੇ ਬੈਠੇ ਰਹੇ, ਕੋਈ ਨਹੀਂ ਆਉਂਦਾ। ਤਿੰਨ ਚੋਣਾਂ ਹੋ ਗਈਆਂ,
ਕੋਈ ਮੁੜ ਕੇ ਨਹੀਂ ਆਉਂਦਾ ਜੀ।
ਬਾਰ-ਬਾਰ ਬਾਰ-ਬਾਰ ਇਹੀ ਕਹੀ ਜਾਂਦਾ ਕਿ ਮੈਂ
ਕੋਈ ਨਹੀਂ ਆਉਂਦਾ। ਰਾਜੇ ਰਾਜੇ
ਅੱਛਾ ਜੀ, ਰਾਣਿੰਦਰ ਸਾਨੂੰ ਨੰਬਰ ਦੇ ਗਿਆ ਜੀ, ਜਾਂਦਾ ਹੋਇਆ ਨਹਿਰ ਤੇ ਸਿੱਟ ਗਿਆ, ਸਾਡਾ ਚੱਕੇ ਨਹੀਂ।
ਗੱਲ ਦੇਖੋ, ਮੈਂ ਕਿਸੇ ਦੀ ਨਹੀਂ ਕਰ ਸਕਦਾ, ਮੈਂ ਕਿਸੇ ਦੀ ਨਹੀਂ ਕਰ ਸਕਦਾ, ਮੈਂ ਆਪਣੀ ਕਰ ਸਕਦਾ।
ਵਰਕਰ ਕੀ ਮਗਰੋਂ ਸਮਝੌਤੇ ਹੋਈ ਜਾਂਦੇ।
ਜੇ ਤੁਸੀਂ ਗੱਲ ਸੁਣੋ, ਮੈਂ ਕਿਸੇ ਦੇ ਬਾਰੇ ਕੁਝ ਨਹੀਂ ਕਹਿ ਸਕਦਾ, ਉਹ ਆਪਦੇ ਜ਼ਿੰਮੇਵਾਰ ਨੇ। ਮੈਂ ਇੱਥੇ ਭਰੀ ਸੰਗਤ ਦੇ ਵਿੱਚ ਆਪਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਸਾਹਮਣੇ ਇਹ ਗੱਲ ਕਰਦਾ ਕਿ ਮੈਂ ਤੁਹਾਡਾ ਬਣ ਕੇ ਰਹੂੰਗਾ, ਤੁਹਾਡਾ ਸੀ, ਤੁਹਾਡਾ ਬਣ ਕੇ ਰਹੂੰਗਾ ਤੇ ਜਿੱਥੇ ਮਰਜ਼ੀ ਕੁਝ ਹੋ ਜੇ, ਮੈਂ ਆਪਦੇ ਭਰਾ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਵਾ ਕੇ ਰਹੂੰਗਾ। ਇਸ ਤੋਂ ਵੱਡੀ ਗੱਲ ਮੈਂ ਕਹਿ ਨਹੀਂ ਸਕਦਾ, ਦਿਲੋਂ ਕਹਿ ਰਿਹਾ, ਧੰਨਵਾਦ, ਦਿਲੋਂ ਕਹਿ ਰਿਹਾ। ਸੋ ਤੁਹਾਡਾ ਸਾਥ ਚਾਹੀਦਾ, ਕੱਲਾ ਕੱਲਾ ਕੋਈ ਕੁਝ ਨਹੀਂ ਕਰ ਸਕਦਾ ਹੁੰਦਾ। ਜੇ ਆਪਾਂ ਇਕੱਠੇ ਆ ਤੇ ਆਪਾਂ ਇਨਸਾਫ ਵੀ ਲੈ ਰਹੇ ਹਾਂ।
ਸਾਰੇ ਹਲਕੇ ਦੀ ਮੰਗ ਹੀ ਸਰ ਇਹੀ ਹੈ।
ਮੈਂ ਕਿਹਾ ਨਹੀਂ, ਨਹੀਂ, ਸਾਡੀ ਵੀ ਇਹੀ ਮੰਗ ਹੈ, ਸਾਡੀ ਵੀ ਇਹੀ ਮੰਗ ਹੈ। ਤੁਸੀਂ ਸਾਡੇ ਨਾਲ ਵਰਤ ਕੇ ਤਾਂ ਦੇਖੋ, ਸਾਡੇ ਨਾਲ ਵਰਤ ਕੇ ਦੇਖੋ ਇੱਕ ਵਾਰ। ਤੁਸੀਂ ਹੱਥ 'ਚ ਉਹ ਕਲਮ ਤਾਂ ਦਿਓ, ਹੱਥ 'ਚ ਉਹ ਤਾਕਤ ਤਾਂ ਦਿਓ ਜਿਹਦੇ ਨਾਲ ਆਪਾਂ ਲੜਾਈ ਲੜ ਸਕੀਏ ਸੈਂਟਰ ਨਾਲ। ਅੱਜ ਤਾਂ ਤੁਸੀਂ ਤੇ ਮੈਂ ਬਰਾਬਰ ਹਾਂ, ਥੋੜਾ ਜਿਹਾ ਮੈਨੂੰ ਤਾਕਤ ਤਾਂ ਦਿਓ। ਬਿਨਾਂ ਤਾਕਤ ਤੋਂ ਮੈਨੂੰ ਦੱਸੋ, ਅੱਜ ਆਪਣੇ ਕੋਲੇ ਤਾਕਤ ਹੁੰਦੀ, ਅੱਜ ਸਰਕਾਰ ਹੀ ਹੁੰਦੀ ਆਪਣੇ ਕੋਲੇ ਪੰਜਾਬ 'ਚ, ਕੀ ਇਨਸਾਫ ਨਾ ਮਿਲ ਜਾਂਦਾ? ਮਿਲਣਾ ਸੀ। ਤੇ ਹੁਣ ਮੌਕਾ ਮਿਲ ਰਿਹਾ ਹੈ, ਦਿੱਲੀ 'ਚ ਸਰਕਾਰ ਆਪਣੀ ਬਣ ਜਾਣੀ ਹੈ, ਮੇਰੀ ਜ਼ਿੰਮੇਵਾਰੀ ਬਣੂਗੀ। ਜਦੋਂ ਮੈਂ ਦਿੱਲੀ ਜਾਊਂਗਾ, ਮੇਰੇ ਦਿਮਾਗ ਤੇ ਬੋਝ ਨਹੀਂ ਪਊਗਾ ਕਿ ਮੈਂ ਵਾਅਦਾ ਕਰਕੇ ਆਇਆ ਆਪਦੇ ਪਰਿਵਾਰ ਨਾਲ? ਪਊਗਾ, ਮੇਰੇ ਤੇ ਬੋਝ ਹੈ, ਅੱਜ ਵੀ ਬੋਝ ਹੈ ਤੇ ਕੱਲ ਨੂੰ ਵੀ ਬੋਝ ਪਊਗਾ, ਕਿਉਂਕਿ ਵਾਅਦਾ ਕੀਤਾ, ਜ਼ਬਾਨ ਦਿੱਤੀ, ਕੋਈ ਛੋਟੀ ਗੱਲ ਨਹੀਂ ਹੁੰਦੀ। ਕੱਲ ਨੂੰ ਫੇਰ ਤੁਹਾਡੇ ਵਿਚਕਾਰ ਆਉਣਾ ਹੈ ਕਿ ਨਹੀਂ ਆਉਣਾ? ਮੈਂ ਜਦ ਮੈਂ ਇੱਕ ਵਾਰ ਆਇਆ ਤੇ ਫਿਰ ਨਹੀਂ ਆਉਣਾ? ਆਊਂਗਾ ਤੁਹਾਡੇ ਵਿਚਕਾਰ, ਤੁਹਾਡਾ ਗੁਆਂਢੀ ਹਾਂ। ਤਲਵੰਡੀ ਮੇਰਾ ਹਲਕਾ ਹੈ, ਬਠਿੰਡੇ ਮੈਂ ਰਹਿਣਾ, ਮੈਂ ਕਿਹੜਾ ਕਿਤੇ ਦੂਰ ਚਲੇ ਜਾਣਾ। ਤੁਹਾਡੇ ਵਿਚਕਾਰ ਆਊਂਗਾ, ਤੁਹਾਡੇ ਵਿੱਚ ਬੈਠ ਕੇ ਸਮੱਸਿਆਵਾਂ ਹੱਲ ਕਰਾਂਗੇ। ਇਕੱਠੇ ਚੱਲ ਕੇ ਦਿੱਲੀ ਜਾਣਾ ਪਿਆ ਇਕੱਠਿਆਂ ਨੇ, ਤੁਹਾਨੂੰ ਸਾਰਿਆਂ ਨੂੰ ਦਿੱਲੀ ਲੈ ਕੇ ਜਾਵਾਂਗੇ, ਕੁਛ ਨਾ ਕੁਛ ਹੱਲ ਕਰਾਂਗੇ।
ਵਿਸ਼ਵਾਸ ਚ ਲੈ ਲਓ, ਜਿੱਥੇ ਡਿਊਟੀ ਲਾਉਂਗੇ, ਜਿੱਥੇ ਖੜਾਂਗੇ, ਜਿੱਥੇ।
ਬਸ ਤੁਹਾਡਾ ਧੰਨਵਾਦ। ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਮੇਰੇ ਤੇ ਵਿਸ਼ਵਾਸ ਕਰੋ। ਦੇਖੋ, ਇਹ ਤਾਂ ਹੈ ਨਹੀਂ ਕਿ ਕੰਮ ਮੁੱਕ ਜਾਣਾ ਹੈ, ਇਹ ਤਾਂ ਹਲੇ ਸ਼ੁਰੂ ਹੋਣਾ ਹੈ। ਜਿੱਦਣ ਇਲੈਕਸ਼ਨ ਹੋ ਗਿਆ, ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਡਾ ਸਾਥ ਹੋ ਗਿਆ, ਆਸ਼ੀਰਵਾਦ ਹੋ ਗਿਆ, ਐਮਪੀ ਬਣ ਗਏ। ਲੈ, ਐਮਪੀ ਬਣਨ ਤੋਂ ਪਹਿਲੇ ਵਾਰ ਜਿੱਦਣ ਮੈਂ ਹਲਕੇ ਚ ਆਇਆ, ਲੈ ਮੈਂ ਇੱਥੇ ਆ ਕੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਗਾ ਕਿ ਤੁਸੀਂ ਮੇਰੇ ਤੇ ਸਿਰ ਤੇ ਹੱਥ ਰੱਖਿਆ ਸੀ, ਤੁਸੀਂ ਐਮਪੀ ਬਣਾਤਾ, ਆਓ ਚਲੋ ਮੇਰੇ ਨਾਲ, ਤੁਹਾਨੂੰ ਇਨਸਾਫ ਦਵਾ ਕੇ ਲਿਆਵਾਂ। ਮੈਂ ਇਹ ਤੁਹਾਡਾ ਵਾਅਦਾ ਕਰਦਾ ਅੱਜ।
ਜਿਹੜੇ ਸਾਡੀਆਂ ਲਾਤਾਂ ਮਾਰਨ ਵਾਲੇ ਫਿਰਦੇ ਆ।
ਮੈਂ ਤਾਂ, ਦੇਖੋ ਗੱਲ ਸੁਣੋ, ਮੈਂ ਤਾਂ ਇਹੀ ਕਹਿ ਸਕਦਾ ਨਾ, ਮੈਂ ਤਾਂ ਇਹੀ ਕਹਿ ਸਕਦਾ ਨਾ, ਤੁਸੀਂ ਐਮਪੀ ਬਣਾ ਕੇ ਤਾਕਤ ਦੇ ਕੇ ਦਿੱਲੀ ਭੇਜੋ।
2 ਮਿੰਟ ਗੱਲ ਹੋ।
ਜੇ ਮੈਂ ਨਾ ਗੱਲ ਕਰਾਂ, ਮੈਨੂੰ ਇੱਥੇ ਖੜਾ ਕੇ ਮੈਨੂੰ ਉਲਾਂਭਾ ਦੇ ਦਿਓ, ਜਿਹੜਾ ਮਰਜ਼ੀ ਆਪਦੀ ਕਚਹਿਰੀ 'ਚ ਮੈਨੂੰ ਸਜ਼ਾ ਦੇ ਦਿਓ, ਪਰ ਪਹਿਲਾਂ ਨਾ ਮੈਨੂੰ ਜੱਜ ਕਰੋ ਕਿ ਮੈਂ ਕੁਝ ਨਹੀਂ ਕਰੂੰਗਾ। ਕਰੂੰਗਾ, ਕਿਉਂ ਨਹੀਂ ਕਰੂੰਗਾ? ਮੈਂ ਆਪਦੇ ਵਾਸਤੇ ਕਰ ਰਿਹਾ, ਆਪਦੇ ਪਰਿਵਾਰ ਵਾਸਤੇ ਕਰ ਰਿਹਾ, ਕਿਸੇ ਵਾਸਤੇ ਤਾਂ ਨਹੀਂ ਕਰ ਰਿਹਾ। ਸੋ ਇਸ ਕਰਕੇ ਤੁਸੀਂ ਤਕੜੇ ਹੋ ਕੇ ਮੇਰਾ ਸਾਥ ਦਿਓ। ਜਿੱਦਣ ਐਮਪੀ ਤੁਸੀਂ ਬਣਾਤਾ ਦਿੱਲੀ ਤੋਂ, ਜਿੱਦਣ ਐਮਪੀ ਬਣ ਕੇ ਵਾਪਸ ਇੱਥੇ ਆਏ, ਸਭ ਤੋਂ ਪਹਿਲਾਂ ਮੈਂ ਇੱਥੇ ਹਵੇਲੀ 'ਚ ਆਪਦੇ ਵੱਡੇ ਭਾਈ balkorsingh ਕੋਲੇ ਆ ਕੇ ਨਾਲੇ ਆਸ਼ੀਰਵਾਦ ਲਵਾਂਗੇ, ਨਾਲੇ ਲੜਾਈ ਤੇ ਜੰਗ ਦਾ ਐਲਾਨ ਕਰਾਂਗੇ ਕਿ ਸਿੱਧੂ ਮੂਸੇਵਾਲੇ ਨੂੰ ਇਨਸਾਫ ਚਾਹੀਦਾ ਤੇ ਇਨਸਾਫ ਲੈ ਕੇ ਆਵਾਂਗੇ। ਸੋ ਮੈਂ ਤਾਂ ਇੰਨੀ ਗੱਲ ਤੁਹਾਡੇ ਨਾਲ ਕਰ ਸਕਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।